ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਅੱਜ ਆਪਾਂ ਮੇਲਾ ਜੋ ਕਿ ਚੜਿੱਕ ਮੰਡੀ ਇੱਥੇ ਲੱਗਿਆ ਹੋਇਆ ਪਸ਼ੂਆਂ ਦਾ, ਜੋ ਬਹੁਤ ਦਿਨਾਂ ਤੋਂ ਵੈਸੇ ਤਾਂ ਬਾਈ ਸੁਖਜਿੰਦਰ ਲੋਪੋ ਨੇ ਵੀ ਵੀਡੀਓ ਪਾਈਆਂ ਸੀ, ਵਾਇਰਲ ਹੋਈਆਂ, ਜੋ ਕਿ ਬਾਈ ਜੋ ਸਨੀ ਰਣੀਆਂ ਘੋੜਿਆਂ ਦਾ ਜੋ ਕਿ ਬਾਦਸ਼ਾਹ ਆਖੇ ਜਾਂਦੇ ਆ, ਉਹਨਾਂ ਵੱਲੋਂ ਜੋ ਪ੍ਰਬੰਧਕ ਵੀਰਾਂ ਵੱਲੋਂ ਇੱਥੇ ਮੇਲਾ ਬਹੁਤ ਹੀ ਵਧੀਆ ਤੇ ਪ੍ਰਬੰਧ ਨਾਲ ਮਨਾਇਆ ਜਾ ਰਿਹਾ। ਪ੍ਰਬੰਧ ਵੀ ਤੁਹਾਨੂੰ ਦਿਖਾਵਾਂਗੇ। ਨੰਬਰ ਦੋ ਤੇ ਜੋ ਜਾਨਵਰ ਇੱਥੇ ਆਏ ਆ ਵਧੀਆ, ਜਿਵੇਂ murha ਚ ਕਹਿ ਦਈਏ, niliravi ਵਿੱਚ ਮੱਝਾਂ, ਝੋਟੇ, ਬੱਚਿਆਂ ਤੋਂ ਲੈ ਕੇ ਫੇਸ ਬਿਊਟੀ ਤੋਂ ਲੈ ਕੇ ਇੱਥੇ ਮੇਲੇ ਦੇ ਵਿੱਚ ਜੋ ਭਾਗ ਲੈਤਾਗਾ, ਜੋ ਕਿਸਾਨ ਵੀਰਾਂ ਲਈ ਬਹੁਤ ਹੀ ਵਧੀਆ ਤੇ ਇੱਕ ਉਤਸੁਕ ਮੌਕਾ ਗਾ, ਲਾਭ ਵਾਲਾ ਮੌਕਾ ਗਾ। ਇੱਥੇ ਅੱਜ ਦੇ ਭਵਿੱਖ ਨੂੰ, ਅੱਜ ਦੀ ਸਾਡੀ ਜਨਰੇਸ਼ਨ ਨੂੰ ਇੱਕ ਇੱਥੇ ਇਹ ਵੀ ਮੌਕਾ ਮਿਲਣਾ ਦੋਸਤੋ ਭਵਿੱਖ ਦੇ ਵਿੱਚ ਅੱਗੇ ਵਧਣ ਲਈ, ਕਿ ਜਿਹੜੇ ਅੱਗੇ ਲੋਕ ਕਹਿ ਦਿੰਦੇ ਸੀਗੇ ਵੀ ਜਾਂ ਮੱਝਾਂ ਦਾ ਜਾਂ ਪਸ਼ੂਆਂ ਡੰਗਰਾਂ ਦਾ ਵੀ ਗੋਹਾ ਮਿੱਧਣ ਵਾਲਾ ਕੰਮ ਸੀਗਾ, ਪਰ ਹੁਣ ਉਹ ਗੋਹਾ ਮਿੱਧਣ ਵਾਲਾ ਕੰਮ ਨਹੀਂ ਰਿਹਾ। ਅੱਜ ਦੇ ਸਮੇਂ ਦੇ ਵਿੱਚ ਇਹ ਇੱਕ ਜਾਨਵਰਾਂ ਨੇ ਜੋ ਅੱਜ ਦੇ ਮਨੁੱਖ ਨੂੰ, ਆਪਣੇ ਬੰਦਿਆਂ ਨੂੰ, ਜੋ ਆਪਣੇ ਦੋਸਤ ਮਿੱਤਰਾਂ ਨੂੰ ਅੱਜ ਬਹੁਤ ਉੱਪਰ ਤੱਕ ਲੈ ਕੇ ਗਏ ਆ। ਤੇ ਜੋ ਮੇਲੇ ਦਾ ਅਰੇਂਜਮੈਂਟ ਆ, ਜੋ ਵੀ ਮੇਲੇ ਬਾਰੇ ਹੈਗਾ, ਆ ਵੇਖੋ ਤੁਸੀਂ ਇਹਦੇ ਤੇ ਦੇਖ ਸਕਦੇ ਹੋ ਪੋਸਟਰ ਦੇ ਉੱਪਰ ਮੱਝਾਂ ਗਾਵਾਂ ਦੇ ਦੁੱਧ ਦੀ ਚੁਆਈ ਮੁਕਾਬਲੇ ਅੰਤਰਰਾਸ਼ਟਰੀ। ਤੇ ਬਾਕੀ ਦੋਸਤੋ ਅਮਨਦੀਪ ਸਿੰਘ ਸਨੀ ਗਿੱਲ ਬਾਈ ਰਣੀਏ ਤੋਂ ਜੋ ਕਿ ਇੱਥੋਂ ਦੇ ਮੁੱਖ ਮਹਿਮਾਨ ਆ, ਜਿਨ੍ਹਾਂ ਦੇ ਪ੍ਰਬੰਧਕ ਦੋਸਤ ਮਿੱਤਰਾਂ ਨੇ ਇੱਥੋਂ ਦਾ ਮੇਲਾ ਬਹੁਤ ਹੀ ਵਧੀਆ ਸੱਜੇ ਢੰਗ ਨਾਲ ਮਨਾ ਰਹੇ ਆ। ਤੇ ਇੱਧਰ ਸਟਾਲਾਂ ਵਗੈਰਾ ਲੱਗੀਆਂ ਹੋਈਆਂ, ਜੋ ਕਿਸਾਨ ਨੇ ਵੀਰ ਆ, ਸੰਦ ਵਗੈਰਾ ਜੋ ਆਪਣੇ ਖੇਤੀਬਾੜੀ ਦੇ ਆ ਗਏ। ਇੱਧਰ ਦੇਖ ਸਕਦੇ ਹੋ ਕਾਫੀ ਤਰ੍ਹਾਂ ਦੀਆਂ ਸਮਾਨ ਆ ਗਿਆ ਪਸ਼ੂਆਂ ਵਾਸਤੇ, ਜਾਨਵਰਾਂ ਵਾਸਤੇ ਜੋ ਵੀ ਹੁੰਦਾ। ਹਾਂਜੀ ਦੋਸਤੋ, ਜੋ ਅੱਜ ਆਪਣੇ ਚੜਿੱਕ ਮੇਲੇ ਤੇ ਬਾਈ ਖੜੇ ਆ, ਇੱਧਰ ਲੈ ਕੇ ਆਏ ਜਾਨਵਰ। ਕਿਹੜੀ ਨਸਲ ਆ ਵੀਰੇ? ਸਤਿ ਸ਼੍ਰੀ ਅਕਾਲ।
ਇਹ ਸਤਿ ਸ਼੍ਰੀ ਅਕਾਲ ਬਾਈ।
ਕਿਹੜੀ ਨਸਲ ਆ ਵੀਰੇ?
ਟਵਾਏ ਪਾਵਾਂ ਬਈ।
ਟਵਾਏ ਪਾਉਣਾ। ਕਿਹੜੇ ਪਿੰਡ ਤੋਂ ਆਏ ਹੋ?
ਵਾਂਦਰ ਪਿੰਡ ਆਪਣਾ ਰੋਡ।
ਵਾਂਦਰ ਪਿੰਡ। ਠੀਕ ਹੈ ਵੀਰੇ, ਠੀਕ ਆ। ਤੇ ਇਹ ਕਿੰਨੇ ਬੱਚੇ ਆ, ਸੇਲ ਕਰਨੇ ਆ ਕਿ ਵੈਸੇ ਸੇਲ ਕਰਨ ਵਾਸਤੇ ਲੈ ਕੇ ਆਏ?
ਹਾਂ, ਸੇ ਨਹੀਂ ਨਹੀਂ ਸੇਲ ਕਰਨੇ, ਇੱਕ ਮੇਲ ਆ, ਇੱਕ ਫੀਮੇਲ ਆ ਬਈ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਆਪਣਾ ਐਡਰੈਸ ਕੀ ਆ?
ਵੈਸੇ ਆਪਣਾ ਵਾਂਦਰ ਪਿੰਡ ਹੈਗਾ, ਮੋਗਾ ਜ਼ਿਲ੍ਹਾ ਹੈਗਾ।
ਠੀਕ ਆ। ਤੇ ਇਹਦੇ ਤੁਸੀਂ ਆਪਣਾ ਬਰੀਡ ਤੇ ਕੰਮ ਕਰਦੇ ਆ, ਟਵਾਏ ਤੇ, ਕਿ ਜਾਂ ਸਾਰੀਆਂ ਬਰੀਡਾਂ ਹੀ ਹੁੰਦੀਆਂ ਤੁਹਾਡੇ ਕੋਲੇ?
ਸਾਰੀਆਂ ਬਰੀਡਾਂ ਹੁੰਦੀਆਂ, ਜਿਹੜੀ ਮਰਜ਼ੀ ਜਿਹੜੀ ਬਰੀਡ ਕਹੋਗੇ ਉਹੀ ਮਿਲ ਜਾਏਗੀ।
ਠੀਕ ਹੈ ਵੀਰੇ, ਠੀਕ ਹੈ। ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ ਵੀਰੇ।
ਮੋਬਾਈਲ ਨੰਬਰ ਪਚਾਨਵੇਂ ਇੱਕ ਸੱਤਰ ਤਰਵੰਜਾ ਨੌ ਉੱਨੀ, ਪਚਾਨਵੇਂ ਇੱਕ ਸੱਤਰ ਤਰਵੰਜਾ ਨੌ ਉੱਨੀ।
ਹਾਂਜੀ, ਇੱਧਰ ਕਰਕੇ ਇੱਕ ਵਾਰੀ ਦੁਬਾਰਾ ਫੇਰ ਬੋਲ ਦਿਓ। ਧੰਨਵਾਦ ਵੀਰੇ, ਮਿਹਰਬਾਨੀ।
ਠੀਕ ਹੈ।
ਜੋ ਕਿ ਇੱਧਰ ਸਾਰੇ ਆਪ ਜੋ ਵੀ ਆਪਣੇ ਕਿਸਾਨ ਵੀਰ ਆ, ਜਿੰਨੇ ਵੀ ਦੋਸਤ ਮਿੱਤਰ ਆਪਣਾ ਇਹ ਚੀਜ਼ ਨੂੰ ਸ਼ੌਂਕ ਰੱਖਦੇ ਆ, ਤੇ ਇੱਧਰ ਸਮਾਨ ਸ਼ਿੰਗਾਰ ਵੇਖ ਸਕਦੇ ਹੋ ਤੁਸੀਂ, ਮੇਲਾ ਬਹੁਤ ਹੀ ਵਧੀਆ ਚੰਗੇ ਢੰਗ ਨਾਲ ਭਰਿਆ ਹੋਇਆ ਦੋਸਤੋ। ਤੇ ਇੱਥੇ ਕਿਸਾਨ ਵੀਰ ਲਾ ਘੋੜਿਆਂ ਤੋਂ ਲੈ ਕੇ ਲਾ ਛੋਟੇ ਤੋਂ ਛੋਟੇ ਜਾਨਵਰ ਤੱਕ ਵੀ ਤੁਸੀਂ ਇਸ ਚੀਜ਼ ਦਾ ਸ਼ੌਂਕ ਨਾਲ ਆਪਦੀ ਲੈ ਸਕਦੇ ਹੋ। ਤੇ ਆ ਜਾਓ ਵੀ ਦੋਸਤ। ਹਾਂਜੀ ਦੋਸਤੋ, ਵੇਖੋ ਇਧਰ D L F A ਦੁੱਧ ਚੁਆਈ ਦਾ ਮਹਾਕੁੰਭ ਅੰਤਰਰਾਸ਼ਟਰੀ ਮੇਲਾ, ਜੋ ਕਿ ਪਿੰਡ ਚੜਿੱਕ ਵਿਖੇ, ਸਥਾਨ ਪਸ਼ੂ ਮੰਡੀ ਝੰਡੇ ਵਾਲਾ, ਚੜਿੱਕ, ਜ਼ਿਲ੍ਹਾ ਮੋਗਾ। ਜੋ ਅੱਜ ਇੱਥੇ ਸਾਡੇ ਵਿੱਚ ਕਿਸਾਨ ਵੀਰ ਆਪੋ ਆਪਣੇ ਪਸ਼ੂਆਂ ਦਾ ਪ੍ਰਦਰਸ਼ਨ ਕਰਨ ਲਈ, ਆਪੋ ਆਪਣੇ ਪਸ਼ੂਆਂ ਨੂੰ ਦਿਖਾਉਣ ਲਈ ਇੱਥੇ ਜੋ ਕਿ ਚੈਂਪੀਅਨ ਬਣਨ। ਅੱਜ ਦੇਖੋ ਦੋਸਤੋ, ਅੱਜ ਪਤਾ ਨਹੀਂ ਕਿਹੜੇ ਕਿਹੜੇ ਕਿਸਾਨ ਵੀਰਾਂ ਦੀਆਂ, ਵੈਸੇ ਤਿੰਨ ਦਿਨ ਮੇਲਾ ਚੱਲਣਾ ਤੇ ਤਿੰਨ ਦਿਨਾਂ ਵਿੱਚ ਕਿਹੜੇ ਕਿਹੜੇ ਕਿਸਾਨ ਵੀਰਾਂ ਨੇ ਇਨਾਮ, ਗੱਡੀਆਂ, ਕਾਰਾਂ, ਮੋਟਰ ਆਪਣੇ ਘਰਾਂ ਤੱਕ ਲੈ ਕੇ ਜਾਣੇ ਆ। ਜੋ ਕਿ ਅੱਜ ਜਿਹੜਾ ਇਹਨਾਂ ਦਾ ਸਮਾਂ ਇਹ ਆ ਦੋਸਤੋ ਵੀ ਜਿਹੜਾ ਬਾਈਆਂ ਨੇ ਮਨ ਲਾ ਕੇ ਕਮਾਈ ਕਰੀ ਆ, ਮਨ ਲਾ ਕੇ ਸੇਵਾ ਕਰੀ ਆ ਜਾਨਵਰਾਂ ਦੀ, ਅੱਜ ਉੱਥੇ ਇਹੀ ਨਿੱਤਰਨੇ ਆ ਦੋਸਤੋ। ਅੱਜ ਦੇਖੋ ਇੱਧਰ ਦਿਖਾ ਦਿਓ ਬਾਈ ਨੂੰ ਸਟਾਲਾਂ ਵਗੈਰਾ, ਜੋ ਮੇਲੇ ਦਾ ਅਰੇਂਜਮੈਂਟ ਕਰਿਆ ਨਾ ਦੋਸਤੋ, ਪ੍ਰਬੰਧ ਕਰਿਆ ਦੋਸਤਾਂ ਮਿੱਤਰਾਂ ਨੇ, ਬਾਈਆਂ ਨੇ, ਪ੍ਰਬੰਧਕ ਸੱਜਣਾ ਨੇ ਬਹੁਤ ਵਧੀਆ ਢੰਗ ਨਾਲ ਕਰਿਆ। ਦੇਖ ਸਕਦੇ ਹੋ ਤੁਸੀਂ ਇੱਧਰ ਵੀ ਸਟਾਲਾਂ ਵਗੈਰਾ ਲੱਗੀਆਂ ਦੋਸਤੋ ਇਹਨਾਂ ਨੂੰ।
ਇੱਧਰ ਵੀ ਕਰਦੇ ਆਹ ਦੇਖੋ ਦੋਸਤੋ, ਕਿਆ ਬਾਤ ਆ। ਹਾਂ, ਚੈਂਪੀਅਨ ਕਾਊ ਅਵਾਰਡ ਇੱਧਰ ਦੇਖ ਲਓ ਦੋਸਤੋ। ਆਹ ਇੱਧਰ ਵੇਖ, ਸਰਦਾਰ ਹਰਪ੍ਰੀਤ ਸਿੰਘ ਨੂਰਪੁਰ ਹਕੀਮਾ ਮੋਗਾ, ਜੋ ਚੈਂਪੀਅਨ ਕਾਊ ਅਵਾਰਡ ਪੀਡੀਐਫ ਮੇਲੇ ਦੇ ਵਿੱਚ ਪਹਿਲਾ ਸਥਾਨ ਪ੍ਰਾਪਤ ਕਰਿਆ, ਚੁਹੱਤਰ ਪੁਆਇੰਟ ਚਾਰ ਸੌ ਤੀਹ ਗ੍ਰਾਮ ਲੀਟਰ ਦੁੱਧ ਲੈ ਕੇ ਦੋਸਤੋ, ਕਿਆ ਬਾਤ ਆ। ਇੱਥੋਂ ਦੋਸਤੋ ਆਪਾਂ ਨੂੰ ਇੱਕ ਹੋਰ ਵੀ ਸਿੱਖਿਆ ਮਿਲਦੀ ਆ ਵੀ ਜਿਹੜੇ ਲੋਕ ਕਹਿੰਦੇ ਆ ਨਾ ਪਸ਼ੂਆਂ ਨੂੰ ਜਾਂ ਇਹ ਜਾਨਵਰਾਂ ਨੂੰ ਵੀ ਯਾਰ ਇਹ ਕਿਹੜਾ ਕਿੱਤਾ, ਪਰ ਇਹਦੇ ਵਿੱਚ ਨਰਵਸ ਹੋਣ ਵਾਲੀ ਗੱਲ ਨਹੀਂ ਦੋਸਤੋ। ਅੱਜ ਦੇ ਸਮੇਂ ਦੇ ਵਿੱਚ ਇਹ ਵੇਖਣਾ, ਅੱਜ ਮੇਲੇ ਦਾ ਇੱਕ ਮੇਨ ਰਹਿਸ ਆਪਣਾ ਇਹ ਆ ਦਿਖਾਉਣ ਦਾ ਮੋਟਿਵ ਆਪਣਾ, ਜੋ ਆਪਣੇ ਦੋਸਤ ਮਿੱਤਰ ਇਹ ਚੀਜ਼ ਤੋਂ ਪਾਸੇ ਹੁੰਦੇ ਜਾ ਰਹੇ ਆ, ਬਾਹਰਲੀਆਂ ਕੰਟਰੀਆਂ ਨੂੰ ਦੋਸਤ ਮਿੱਤਰ ਭੱਜਦੇ ਆ, ਜਾਂ ਇਹ ਮੇਲੇ ਦੇ ਵਿੱਚ ਅੱਜ ਆਪਾਂ ਨੂੰ ਬਹੁਤ ਵਧੀਆ ਢੰਗ ਨਾਲ ਇੱਕ ਆਪਾਂ ਨੂੰ ਮਿਲਣੀ ਆ ਖੁਸ਼ੀ ਵੀ ਜਿਹੜੇ ਅੱਜ ਦੇ ਨੌਜਵਾਨ ਬਾਹਰ ਨੂੰ ਜਾ ਰਹੇ ਆ ਤੇ ਇੱਥੇ ਅੱਜ ਜਿਹੜਾ ਸਾਡੇ ਨੌਜਵਾਨਾਂ ਨੇ ਜਾਂ ਸਾਡੇ ਭੈਣ ਭਰਾਵਾਂ ਨੇ, ਕਿਸਾਨ ਵੀਰਾਂ ਨੇ, ਮਾਵਾਂ ਨੇ ਅੱਜ ਪਸ਼ੂਆਂ ਨੂੰ ਪਾਲ ਕੇ ਪੁੱਤਾਂ ਵਾਂਗੂ ਘਰੋਂ ਅੱਜ ਇੱਥੇ ਲੈ ਕੇ ਤੇ ਅੱਜ ਇੱਥੇ ਉਹ ਤਜਰਬੇ ਚੀਕਾਂ ਕਢਵਾਉਣੀਆਂ ਦੋਸਤੋ। ਹਾਂਜੀ ਦੋਸਤੋ, ਜੋ ਮੇਲੇ ਦਾ ਆਪਣਾ ਅੰਦਰ ਆਪਾਂ ਆ ਚੁੱਕੇ ਆ, ਜਿੱਥੇ ਕਿ ਕਈ ਕਿਸਾਨਾਂ ਨੇ, ਦੋਸਤ ਮਿੱਤਰਾਂ ਨੇ ਜੋ ਕਈ ਦਿਨਾਂ ਤੋਂ, ਵੈਸੇ ਤਾਂ ਮੇਲਾ ਤੁਹਾਨੂੰ ਪਹਿਲਾਂ ਵੀ ਦੱਸਤਾ ਸੀ ਕਈ ਦਿਨਾਂ ਤੋਂ ਇਹ ਸਟਾਰਟ ਸੀਗਾ, ਤੇ ਪਰ ਉੱਨੀ ਤਰੀਕ ਵੀਹ ਤੋਂ ਆਏ ਇੱਥੇ ਜਿਹੜੇ ਤੰਬੂ ਕਿਸਾਨ ਵੀਰਾਂ ਨੇ ਲਾਏ ਆ, ਆਪਣੇ ਪਸ਼ੂਆਂ ਨੂੰ ਇੱਥੇ ਪੁੱਤਾਂ ਵਾਂਗੂ ਪਸ਼ੂਆਂ ਨੂੰ ਜੋ ਪਾਲੇ ਹੋਇਆ ਇੱਥੇ ਲੈ ਕੇ ਆਏ ਆ। ਅੰਦਰ ਆਪਾਂ ਦਿਖਾਉਂਦੇ ਆ ਤੁਹਾਨੂੰ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਆਪਾਂ ਬਾਈ ਮੇਲਾ ਚੜਿੱਕ ਮੰਡੀ ਜੋ ਲੱਗਿਆਗਾ, ਅੱਜ ਉਹਦੇ ਤੇ ਆਪਣੇ ਜਾਨਵਰ ਲੈ ਕੇ ਆਏ ਆ ਤੇ ਦੁੱਧ ਦੇ ਰਿਕਾਰਡ ਵਿੱਚ ਚਵਾਈ ਚ ਹੀ ਲੈ ਕੇ ਆਏ ਹੋ? ਠੀਕ ਹੈ ਜੀ। ਕਿਹੜੇ ਕਿਹੜੇ ਜਾਨਵਰ ਕਿੰਨੇ ਲੈ ਕੇ ਆਏ ਹੋ ਜੀ? ਪੰਜ। ਇੱਥੋਂ ਲੈ ਕੇ ਬੈਠੇ ਤੋਂ ਲੈ ਕੇ। ਠੀਕ ਹੈ। ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਵਾੜਾ ਭਾਈ ਕਾ।
ਪਿੰਡ ਵਾੜਾ ਭਾਈ ਗਿਆ। ਠੀਕ ਹੈ ਜੀ। ਤੇ ਆਪਣਾ ਅੱਜ ਚਵਾਈ ਅੱਜ ਹੋਣੀ ਆ, ਕਿੱਦੇ ਕਿਹੜੇ ਦਿਨ ਹੋਣੀ ਚਵਾਈ?
ਅੱਜ ਸ਼ਾਮ ਨੂੰ ਵਿਹਲੀਆਂ ਹੋਣਗੀਆਂ, ਸੁਬਾਹ ਵੀ ਵਿਹਲੀ ਕੀਤੀ, ਸ਼ਾਮ ਨੂੰ ਵਿਹਲੀਆਂ ਕਰਨਗੇ।
ਅੱਜ ਸ਼ਾਮ ਨੂੰ ਚਵਾਈ ਹੋਣੀ ਆ। ਓਕੇ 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 ਜੀ, ਠੀਕ ਆ। ਤੇ ਆਪਣਾ ਜੋ ਆ ਜਾਨਵਰ ਇਹਨਾਂ ਦੇ ਬੱਚੇ ਜੀ ਮਗਰ? ਠੀਕ ਹੈ ਬਾਈ ਜੀ, ਠੀਕ ਹੈ ਠੀਕ ਹੈ ਠੀਕ ਹੈ। ਤੇ ਘਰੇਲੂ ਹੀ ਪਸ਼ੂ ਰੱਖਦੇ ਹੋ? ਤੇ ਪਹਿਲਾਂ ਹੁਣ ਆਪਣਾ ਪਹਿਲਾਂ ਤਾਂ ਨਹੀਂ ਕੋਈ ਮੇਲੇ ਵਗੈਰਾ ਤੇ? ਉਹ ਵਾਹ ਜੀ ਵਾਹ। ਆਹ ਦੋਸਤੋ ਬਾਈ ਦੱਸਿਆ ਜਗਰਾਮੀ ਮੇਲੇ ਤੋਂ ਕਿੰਨੇ ਕਿਲੋ ਦੁੱਧ ਦੇ ਵਿੱਚ ਦਿੱਤੀ ਹੈ ਚੁਆਈ ਚ? ਇੱਕੀ ਕਿਲੋ ਚ। ਠੀਕ ਹੈ ਜੀ। ਹਾਂਜੀ ਦੋਸਤੋ, ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰੀ ਸੀ। ਇੱਧਰ ਦੇਖ ਸਕਦੇ ਹੋ ਤੁਸੀਂ, ਕਾਫੀ ਦਿਨਾਂ ਤੋਂ ਸਟਾਲਾਂ ਲੱਗੀਆਂ ਹੋਈਆਂ ਇੱਥੇ। ਬਾਈ ਸਤਿ ਸ਼੍ਰੀ ਅਕਾਲ। ਹੋਰ ਸਿਹਤਾਂ ਠੀਕ ਹੈ ਜੀ? ਅੱਜ ਨੇੜ ਨੂੰ ਹੋ ਜਾਓ ਮਾੜਾ ਜਿਹਾ। ਤੇ ਕਿਹੜੇ ਜਗ੍ਹਾ ਤੋਂ ਆਏ ਜੀ?
बना वाली से, जिला फतेहाबाद से।
ਬਨਾ ਵਾਲੀ ਸੇ। ਕਿੰਨੇ ਲੈ ਕੇ ਆਏ ਹੋ ਜਾਨਵਰ
दो, एक एक रोटी है ये।
ਚੁਆਈ ਵਾਸਤੇ? ਚੁਆਈ ਦੇ ਮਾਮਲੇ 'ਚ ਠੀਕ ਹੈ ਜੀ, ਠੀਕ ਹੈ।
हाँ, तो
ਤੇ ਆ ਬੱਚੇ ਇਹਨਾਂ ਦੇ ਮਗਰ?
ये बच्ची है मगर।
ਠੀਕ ਹੈ ਜੀ। ਪਹਿਲਾਂ ਕੋਈ ਆਪਣਾ ਜਿੱਤਿਆ ਜਾਨਵਰ ਇਹਨਾਂ ਚੋਂ ਜਿਹੜਾ ਲੈ ਕੇ ਆਏ ਆ?
पहले बार ही आई है।
ਪਹਿਲੀ ਵਾਰ। ਵਾਹ ਜੀ ਵਾਹ, ਕਿਆ ਬਾਤ ਹੈ। ਆਨੰਦ ਹੀ ਲੈਣਾ, ਦੇਖੋ ਨਾ ਆਊਗਾ ਸੁੱਖ ਚਾਹੀਦੀ ਹੈ। ਤੇ ਬਾਕੀ ਇਹ ਕਿੰਨੇ ਆਪਣੇ ਜਾਨਵਰ ਤੁਸੀਂ ਲੈ ਕੇ ਆਏ ਹੋ ਅੱਜ?
एक क्रीड़ान से, एक क्रीड़ान से दूध वाली गांव क्रीड़ान से, उसका जिला फतेहाबाद है।
ਇੱਕ ਹੀ ਅਡਾਨ ਸੇ ਦੂਰ ਭਾਈ। ਠੀਕ ਹੈ ਜੀ, ਠੀਕ ਹੈ। ਫਤਿਹਾਬਾਦ, ਧੰਨਵਾਦ, ਮਿਹਰਬਾਨੀ। ਹਾਂਜੀ ਬਾਈ ਸਤਿ ਸ਼੍ਰੀ ਅਕਾਲ ਜੀ। ਹੋਰ ਅੰਕਲ ਠੀਕ ਠਾਕ ਹੈ ਜੀ ਸਿੱਧਾ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਕਿੰਨੇ ਜਾਨਵਰ ਲੈ ਕੇ ਆਏ ਅੰਕਲ ਅੱਜ?
ਇੱਕ ਹੀ ਲੈ ਕੇ ਆਏ ਵੀਰੇ, ਨੀਲੀ niliravi ਦੇ।
ਇੱਕ ਹੀ ਲੈ ਕੇ ਆਏ ਆ niliravi ਦੀ। ਕੀ ਮੈਡੀਕਲ ਰਿਕਾਰਡ ਵਗੈਰਾ ਜੀ?
ਇਹਦਾ ਇੱਥੇ ਤਾਂ ਹਜੇ ਸ਼ੁਰੂ ਹੋਣਾ ਅੱਜ ਸ਼ਾਮ ਨੂੰ।
ਸ਼ੁਰੂਆਤ ਅੱਛਾ, ਅੱਜ ਹੀ ਅੱਜ ਚੁਆਈ ਹੋਣੀ ਹੈ ਨਾ, ਚੁਆਈ ਵਾਲੇ ਚ ਲੈ ਕੇ ਆਏ ਹੋਗੇ।
ਧਨੌਲੇ ਮੇਲੇ ਤੇ ਪਿਛਲੀ ਵਾਰ ਵਿਨਰ ਸੀਗੀ।
ਵਿਨਰ ਸੀਗੀ, ਠੀਕ ਹੈ ਠੀਕ ਹੈ, ਵਾਹ ਵਾਹ ਕਿਆ ਵਾਹ ਵਾਹ।
ਉਦੋਂ ਪੀਡੀ pdfa ਤੇ ਸੈਕੰਡ ਸੀ।
ਹਾਂਜੀ ਹਾਂਜੀ, ਤੇ ਠੀਕ ਹੈ ਜੀ, ਠੀਕ ਹੈ, ਉੱਥੋਂ ਵੀ ਜੇਤੂ ਰਹੀ।
ਐਤਕੀ pdfa ਤੇ ਵੀ ਜਾ ਕੇ ਆਈ ਹੈ। ਅ, ਤੀਜੇ ਨੰਬਰ।
ਠੀਕ ਹੈ, ਤੀਜੇ ਨੰਬਰ ਤੇ, ਚਲੋ ਬਹੁਤ ਵਧੀਆ। ਤੇ ਕਿੰਨਾ ਆਪਣਾ ਦੁੱਧ ਵਗੈਰਾ ਇਹਦਾ ਪਹਿਲਾਂ ਤੇ ਪਹਿਲੇ ਸੂਈ ਹੈ ਕਿ ਜਾਂ ਤੀਜਾ ਸੂਆ?
ਨਹੀਂ, ਇਹ ਤੀਜਾ ਸੂਆ ਹੈ।
ਠੀਕ ਹੈ ਜੀ। ਕੀ ਪਿੰਡ ਦਾ ਆਪਾਂ, ਕਿਹੜੇ ਪਿੰਡ ਤੋਂ ਆਏ ਹੋ?
ਦੌੜੀ ਖਾਨਾ ਪਿੰਡ ਹੈ।
ਦਬੜੀ ਖਾਨਾ ਪਿੰਡ ਤੋਂ, ਠੀਕ ਹੈ ਜੀ, ਧੰਨਵਾਦ, ਮਿਹਰਬਾਨੀ ਜੀ। ਵੀਰ ਜੀ ਸਤਿ ਸ਼੍ਰੀ ਅਕਾਲ ਜੀ, ਹੋਰ ਸਿਹਤਾਂ ਠੀਕ ਹੈ ਜੀ?
ਸਤਿ ਸ੍ਰੀ ਅਕਾਲ ਬਾਈ ਜੀ। ਹਾਂਜੀ, ਬਹੁਤ ਵਧੀਆ।
ਕਿਹੜੇ ਪਿੰਡ ਤੋਂ ਆਏ ਵੀਰ ਜੀ?
ਲਾਲਿਆਣੇ ਤੋਂ ਜੀ, ਤਲਵੰਡੀ ਸਾਬੋ ਦੇ ਨਾਲ, ਜ਼ਿਲ੍ਹਾ ਬਠਿੰਡਾ।
ਠੀਕ ਹੈ ਜੀ, ਠੀਕ ਹੈ। ਇੱਕ ਮੋਬਾਈਲ ਨੰਬਰ ਜ਼ਰੂਰ ਬੋਲ ਦਿਓ ਆਪਣੇ।
ਚੁਰਾਨਵੇਂ ਛੇ ਚੌਂਤੀ ਉੱਨੀ ਅੱਠ ਸੌ ਪੰਜਾਹ ਜੀ।
ਠੀਕ ਹੈ, ਤੇ ਅੱਜ ਕਿੰਨੇ ਪਸ਼ੂ ਲੈ ਕੇ ਆਏ ਹੋ ਤੁਸੀਂ?
ਇੱਕ ਮੱਝ ਹੀ ਹੈ ਜੀ।
ਇੱਕ ਮੱਝ ਹੀ ਲੈ ਕੇ ਆਏ ਹੋ?
ਹਾਂ, ਇੱਕ ਇਹਦਾ ਕੱਟਾ ਹੈ ਖੀਰਾ ਸੋਲਾਂ ਮਹੀਨੇ ਦਾ ਜੀ, ਕਰਮਵੀਰ ਬੰਨ ਦਾ, ਉਹ ਰਿੰਗ ਚਲਾਵਾਂਗੇ।
ਠੀਕ ਹੈ ਬਾਈ, ਠੀਕ ਹੈ। ਤੇ ਆਪ ਕਿਹਦੀ ਧੀ ਹੈ ਇਹ, ਕੁਛ ਇਹਦਾ ਰਿਕਾਰਡ ਵਗੈਰਾ ਪਤਾ?
ਇੱਕ ਨਹੀਂ, ਇੱਕ ਪਰਸੈਂਟ ਵੀ ਨਹੀਂ ਪਤਾ ਜੀ।
ਇੱਕ ਪਰਸੈਂਟ ਵੀ ਨਹੀਂ ਪਤਾ, ਠੀਕ ਹੈ, ਠੀਕ ਹੈ ਬਾਈ ਜੀ।
ਖਰੀਦ ਕੇ ਲਿਆਂਦੀ ਸੀ।
ਤੇ ਕਿੰਨਾ ਕੋਈ ਦੁੱਧ ਵਗੈਰਾ ਕੀ ਰਿਕਾਰਡ ਆ?
ਇਹਨੇ ਮਾਰਚ ਦੋ ਹਜ਼ਾਰ ਇੱਕੀ ਦੇ ਵਿੱਚ pdfa ਤੇ ਜਿਹੜਾ ਮੰਨ ਲਓ ਲੋਕਡਾਊਨ ਤੋਂ ਬਾਅਦ ਪਹਿਲਾ ਮੇਲਾ ਨਹੀਂ ਲੱਗਿਆ ਸੀਗਾ ਕੱਲਾ ਚਬਾਈ ਦਾ, ਉੱਥੇ ਚੌਵੀ ਤਿੰਨ ਸੌ ਛਪੰਜਾ ਦਾ ਦੁੱਧ ਕੱਢਿਆ ਸੀਗਾ ਤੇ ਚੈਂਪੀਅਨ ਬਣੀ ਸੀਗੀ, ਫਸਟ ਆਈ।
ਅ- ਹਾਂਜੀ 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 ਮੈਂ- ਹਾਂਜੀ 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 ਹਾਂਜੀ। ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਅੱਛਾ, ਫਸਟ ਚੈਂਪੀਅਨ ਰਹੀ ਹੈ ਉੱਥੋਂ ਦੀ।
ਹਾਂ,
ਹਾਂਜੀ ਹਾਂ।
ਤੇ ਨੰਬਰ ਉਧਰ ਰਹੀ ਆਵੇ ਤੇ ਆਪਣਾ ਅੱਜ ਦੀ ਚੁਆਈ ਹੋ ਗਈ ਇਹਦੀ ਕਿ ਜਾਂ ਹਜੇ ਸਟਾਰਟਿੰਗ ਹੋਣੀ ਅੱਜ?
ਨਹੀਂ ਜੀ, ਹਲੇ ਕੁਛ ਨਹੀਂ ਜੀ, ਹਲੇ
ਹੋਈ ਨੀ।
ਖਾਲੀ ਕੱਢ ਗਿਆ ਸ਼ਾਮ।
ਨਹੀਂ ਕੋਈ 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 ਰਿਕਾਰਡ ਨਹੀਂ ਹੋਇਆ ਹਲੇ।
ਖਾਲ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਬੱਚਾ ਵਗੈਰਾ ਨਾਲ ਹੀ ਇਹਦੇ?
ਹਾਂ, ਉਹ ਕੋਈ ਨੂੰ ਤਾਂ ਛੋਟਾ ਬੱਚਾ ਉਹ ਇੱਥੇ
ਕੋਹਿਨੂਰ ਦਾ ਬੱਚਾ, ਠੀਕ ਹੈ, ਠੀਕ ਹੈ ਜੀ। ਤੇ ਆਪ ਤਾਂ ਇਹ murha ਚ ਹੀ ਹੈਗੀ ਹੈ ਨਾ?
ਹਾਂਜੀ, murha ਦੇ
murha ਚ ਹੀ ਹੈ, ਠੀਕ ਹੈ ਬਾਈ ਜੀ, ਠੀਕ ਹੈ। ਤੇ ਬਾਕੀ ਦੋਸਤੋ ਆ ਬਾਈ ਦਿਖਾ ਦਿਓ ਇੱਧਰ ਮੱਝ ਦੀ ਜੋ ਵੀ ਬਾਡੀ ਢਾਂਚਾ ਬਹੁਤ ਵਧੀਆ ਜੀ।
ਯਾਰ ਇਧਰੋਂ ਵਿਖਾ ਮਗਰੋਂ।
ਦੋਸਤੋ ਆਹ ਦੇਖ ਸਕਦੇ ਹੋ ਤੁਸੀਂ ਮੱਝ ਦਾ ਬਾਡੀ ਢਾਂਚਾ ਜੋ ਵੀ ਹੈ।
ਗੋਲਟੀ ਵਾਲੀ ਕਰਵਾਉਣੀ ਹੈ ਪਹਿਲਾਂ, ਗੋਲਟੀ ਕਰਵਾਉਣੀ
ਬਾਈ ਨੇ ਕਿਹਾ ਪਹਿਲਾਂ ਇਹ ਪੀਡੀਐਫ ਮੇਲੇ ਤੋਂ ਚੈਂਪੀਅਨ ਰਹੀ ਹੈ ਕਰਮ ਵਾਲੀ।
ਇਹਦੀ ਉਹਦੀ ਹੈ।
ਬਾਹਰ ਜਾਊਗਾ ਜੀ।
ਬਾਡੀ ਢਾਂਚਾ ਵੀ ਦੇਖ ਸਕਦੇ ਹੋ, ਸਿੰਗ ਕੁਆਲਿਟੀ ਦੇਖ ਸਕਦੇ ਹੋ, ਅਡਰ ਕੁਆਲਿਟੀ ਦੇਖ ਸਕਦੇ ਹੋ। ਹਾਂਜੀ ਬਾਈ ਜੀ, ਇੱਕ ਗੱਲ ਹੋਰ ਆ, ਜਿਵੇਂ ਤੁਸੀਂ ਅੱਜ ਦੇ ਸਮੇਂ 'ਚ ਦੇਖਦੇ ਆ ਵੀ ਭਵਿੱਖ ਆ ਜਿਹੜਾ ਸਾਡਾ ਆਉਣ ਵਾਲਾ ਜਨਰੇਸ਼ਨ ਆ, ਉਹ ਬਾਹਰ ਨੂੰ ਜਾਂਦੀ ਆ, ਜਾਂ ਆਪਾਂ ਕਹਿੰਦੇ ਆ ਵੀ ਲੋਕ ਕਹਿ ਦਿੰਦੇ ਆ ਯਾਰ ਪਸ਼ੂਆਂ ਦਾ ਕੰਮ ਤਾਂ ਹੁਣ ਉੱਪਰ ਦੀ ਜਾਂਦਾ, ਦੁੱਧ 'ਚ ਫਾਇਦਾ ਨਹੀਂ, ਗੋਹਾ ਮਿੱਧਣ ਵਾਲਾ ਕੰਮ ਹੀ ਆ।
ਹਾਂਜੀ ਹਾਂਜੀ ਹਾਂ ਹਾਂ।
ਇਹਦੇ ਬਾਰੇ ਤੁਹਾਡੇ ਕੀ ਵਿਊ ਆ?
ਨਹੀਂ, ਸਾਡੇ ਤਾਂ ਦੇਖੋ ਜੀ ਨਾ, ਪਤਾ ਕੀ ਗੱਲ, ਉਹਨਾਂ ਦੇ ਬੱਚਿਆਂ ਦੇ ਨਹੀਂ ਸਾਰੇ, ਉਹਨਾਂ ਦੇ ਮਾਂ-ਬਾਪ ਦੀ ਸੋਚ ਹੈ ਵੀ ਅਸੀਂ ਇਹਨਾਂ ਨੂੰ ਬਾਹਰ ਹੀ ਭੇਜਣਾ।
ਸਹੀ ਹੈ। ਹਾਂਜੀ,
ਪਸ਼ੂ ਦਾ ਤਾਂ ਉਹ ਗੋਹਾ ਟਾਲਣ ਨੂੰ ਵੀ ਨਹੀਂ ਲਾਉਂਦੇ ਬੱਚੇ ਨੂੰ।
ਨਹੀਂ ਲਾਉਂਦੇ, ਸਹੀ ਗੱਲ ਆ, ਕੋਈ ਸ਼ੱਕ ਵਾਲੀ ਗੱਲ ਨਹੀਂ।
ਉਹਨਾਂ ਦੇ ਮੰਨ ਲਾ ਵੀ ਉਹਨਾਂ ਜਿਵੇਂ ਹੁਣ ਬੱਚਿਆਂ ਦੇ ਮਨ 'ਚ ਉਹਨਾਂ ਦੇ ਮਾਂ ਪਿਓ ਨੇ ਭਰਤਾ ਨਾ, ਫਿਰ ਉਹੀ ਹੈ ਨਾ।
ਉਹ ਆਟੋਮੈਟਿਕਲੀ ਬੱਚਾ ਉਹ ਚੀਜ਼ ਨੂੰ ਸਕੂਪ ਦਿੰਦਾ।
ਹਾਂ, ਫਿਰ ਉਹਨੂੰ ਪਤਾ ਹੀ ਨਹੀਂ ਨਾ, ਜੇ ਤਾਂ ਉਹਨੂੰ ਲਾਉਣ, ਮੰਨ ਲਾ ਉਹਨੂੰ ਸ਼ੌਂਕ ਪੈਦਾ ਹੋਵੇ, ਆਟੋਮੈਟਿਕ ਪਸ਼ੂ ਸਾਂਭੂਗਾ ਉਹ।
ਇਹ ਤਾਂ ਗੱਲ ਹੈਗੀ ਆ। ਤੇ ਹਾਂਜੀ,
ਸਾਡਾ ਹੁਣ ਇੱਥੇ ਛੋਟਾ ਜਿਹਾ ਬੱਚਾ ਹੈ, ਨਾਲੇ ਪੜ੍ਹਦਾ, ਨਾਲੇ ਪੰਜ ਛੇ ਗਾਵਾਂ ਸਾਂਭਦਾ, ਉਹ ਸੱਤਰ ਹਜ਼ਾਰ ਰੁਪਏ ਦਾ ਦੁੱਧ ਪਾ ਦਿੰਦਾ। ਇੱਥੇ ਹੈ ਨਹੀਂ ਮੁੰਡਾ ਹੁਣ।
ਵਾਹ ਜੀ ਵਾਹ। ਤੇ ਇਹ ਮੈਂ ਤਾਂ ਇਹ ਵੀ ਨਾਲ ਕਹਿੰਦਾ ਬਈ ਜੀ ਦੇਖੀਏ ਜੀ ਇੱਕ ਹਿਸਾਬ ਨਾਲ ਇੱਕ ਸਰਕਾਰੀ ਮੁਲਾਜ਼ਮ ਬੰਦਾ ਘਰੇ ਆ ਜਿਹਦਾ ਆਪਦਾ ਖੁਦ ਦਾ ਕਿੱਤਾ ਚੱਲਦਾ, ਮੈਂ ਤਾਂ ਇਹ ਚੀਜ਼ ਦੇ ਨਾਲ ਸਹਿਮਤ ਆ ਤੁਹਾਡੀ ਵਾਲੀ ਗੱਲ।
ਹਾਂ, ਤਿੰਨ ਪਸ਼ੂਆਂ ਨਾਲ ਭੁੱਖਾ ਨਹੀਂ ਮਰਦਾ, ਤਿੰਨ ਪਸ਼ੂ
ਹਾਂ,
ਸਹੀ ਗੱਲ ਹੈ, ਜੇ ਸਹੀ ਢੰਗ ਨਾਲ ਬੰਦਾ
ਸਾਂਭ ਲਏ ਇੱਥੇ।
ਜੇ ਗਾਈਆਂ ਦਾ ਕੰਮ ਕਰਨਾ, ਪੀਡੀਐਫ
ਪ੍ਰੋਪਰ।
ਹਾਂ
ਦਾ ਮੈਂਬਰ ਬਣੋ, ਸਾਰੀ ਸਿਖਲਾਈ ਲਓ ਵੀਰੇ।
ਹਾਂਜੀ, ਸਹੀ ਗੱਲ ਹੈ ਜੀ,
ਤੇ ਸਿਖਲਾਈ ਬਿਨਾ ਕੋਈ ਵੀ ਕੰਮ ਨਾ ਸ਼ੁਰੂ ਕਰੋ, ਭਾਵੇਂ ਆਪਣਾ ਕੋਈ ਵੀ ਕਾਰੋਬਾਰ ਕਰਨਾ, ਘਾਟਾ ਪਊਗਾ।
ਸਹੀ ਗੱਲ ਹੈ। ਤੇ ਬਾਕੀ ਕਹਿੰਦੇ ਨੇ ਸਭ ਤੋਂ ਵੱਡੀ ਗੱਲ ਇੱਕ ਹੋਰ ਆ ਬਈ, ਇਹ ਜਿਹੜਾ ਕੋਈ ਵੀ ਕਿੱਤਾ ਬੰਦਾ ਕਰਦਾ, ਪਸ਼ੂ ਦਾ ਜਾਂ ਕਿਸਾਨ ਵੀਰ ਨਾ, ਇਹਦੇ ਨਾਲ ਇੱਕ ਬੰਦਾ ਇਨਸਾਨ ਸਭ ਤੋਂ ਵਧੀਆ ਤਾਂ ਬਣਨਾ ਹੀ ਬਣਨਾ, ਉਹਦੀ ਸ਼ਖਸੀਅਤ ਨੇ ਨਿਖਰਨਾ ਹੀ ਨਿਖਰਨਾ।
ਹੂੰ ਹੂੰ
ਤੇ ਪਰ ਜਿਹੜਾ ਇਹਨਾਂ ਦੀ ਸੇਵਾ ਦਾ ਜਾਂ ਇਹਨਾਂ ਦਾ ਅ, ਕੰਮ ਦਾ ਅ, ਬੰਦੇ ਦੇ ਅੰਦਰ ਦਿਲ ਦੇ ਵਿੱਚ ਆਪਣੇ ਉਹ ਆਉਣਾਗਾ, ਠੰਡਾ ਪਾਣ ਆਉਣਾ, ਉਹ ਵੱਖਰਾ ਹੀ ਆ ਨਾ। ਤੇ ਇੱਕ ਗੱਲ ਹੋਰ ਸੀ ਦੋਸਤੋ, ਬਾਈ ਨਾਲ ਆਪਾਂ ਗੱਲ ਕਰਦੇ ਹਾਂ ਡਾਕਟਰ ਸਾਹਿਬ ਨਾਲ ਵੀ, ਇਹ ਜੋ ਕਈ ਵਾਰੀ ਪਸ਼ੂਆਂ ਦੇ ਵਿੱਚ ਕਈ ਤਰ੍ਹਾਂ ਦੀਆਂ ਬਿਮਾਰੀਆਂ ਆ ਜਾਂਦੀਆਂ ਨੇ, ਉਹ ਤੁਹਾਨੂੰ ਦੱਸਣਗੇ।
ਨਾ ਨਾ ਸਹੀ ਹੈ।
ਤੇ ਕੀ ਡਾਕਟਰ ਸਾਹਿਬ ਆਪਣਾ ਉਹ ਦੱਸਿਓ ਕਿਹੜੀ ਬਿਮਾਰੀਆਂ ਬਾਰੇ ਤੁਸੀਂ ਕਹਿ ਰਹੇ ਸੀ ਜਿਹੜਾ
ਨਹੀਂ, ਉਹ ਨਾ ਮੇਨ ਦਵਾਈ ਆਪਣੇ ਕੋਲ ਲੇਵੇ ਦੀ ਹੈ ਜੀ, ਹੋਮੋਪੈਥੀ ਦੀ।
ਓਕੇ, ਲੇਵੇ ਦੀ ਹੋਮਿਓਪੈਥੀ, ਠੀਕ ਹੈ ਜੀ।
ਉਹਦੇ ਉਹਦੇ ਵਿੱਚ ਕੀ ਹੈ, ਕਈ ਵਾਰ ਜਾਨਵਰ ਦੀ ਜੇ ਦੇਖੋ, ਜੇ ਤਾਂ ਕੁਦਰਤੀ ਲੌਲ ਉੱਚੀ ਨੀਵੀਂ ਹੈ, ਉਹ ਤੇ ਤਾਂ ਕੋਈ ਦਵਾਈ ਨਹੀਂ ਕੰਮ ਕਰਦੀ, ਅੱਜ ਤੱਕ ਬਣੀ ਨਹੀਂ।
ਹਾਂਜੀ, ਸਹੀ ਹੈ ਜੀ, ਸਹੀ ਹੈ। ਹਾਂਜੀ।
ਕਈ ਵਾਰ ਨਾ ਮੰਨ ਲਾ ਬਾਅਦ ਚ ਲੌਲ ਉੱਚੀ ਨੀਵੀਂ ਹੋ ਜਾਂਦੀ ਹੈ, ਥਣ ਵੱਧ ਘੱਟ ਹੋ ਜਾਂਦਾ, ਜਿਵੇਂ ਥਣ ਚ ਧਾਰਾਂ ਵੀ ਰਹਿ ਗਈਆਂ,
ਥਣ ਘੜ ਕੁੜੀ ਜਾਂਦੇ
ਹਾਂਜੀ,
ਦਵਾਈ ਕੰਮ ਉਦੋਂ ਕਰੂਗੀ ਜਾਨਵਰ ਨੂੰ ਜਦੋਂ ਆਪਾਂ ਦੁੱਧ ਛੱਡਤਾ, ਮੰਨ ਲਾ ਚੱਲਦੇ ਦੁੱਧ 'ਚ ਨਹੀਂ ਕੰਮ ਕਰਦੀ।
ਸ਼ਰਤ ਹੈ ਜੀ। ਠੀਕ ਹੈ, ਜਿਵੇਂ ਹੁਣ ਕਈ ਤਾਂ ਝੋਟੀਆਂ ਪਹਿਲਣਾ ਹੀ ਵੈਸੀ, ਉਹ ਤਾਂ ਕੁਦਰਤੀ ਤੌਰ ਤੇ
ਉਹਦਾ ਕੁਦਰਤੀ
ਹਾਂ ਉੱਚ ਨਹੀਂ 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 ਕੁਦਰਤੀ ਨਹੀਂ, ਜਿਹੜੀ ਪਹਿਲਣ ਲੌਲ ਉੱਚੀ ਨੀਵੀਂ ਕਰਕੇ ਆਉਂਦੀ ਹੈ, ਪਤਾ ਲੱਗ ਗਿਆ ਤੁਹਾਨੂੰ, ਉਹ ਆਪਣੀ ਦਵਾਈ ਲੈ ਜਾਓ, ਲੌਲ ਇੱਕੋ ਹੋ ਜਾਊ, ਐ ਬਰਾਬਰ, ਬਹੁਤ
ਉਹਨਾਂ ਦਾ ਨਹੀਂ। ਹਾਂਜੀ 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 ਹਾਂਜੀ, ਠੀਕ ਹੈ ਜੀ। ਵਾਹ ਜੀ ਵਾਹ।
ਕਈ ਵਾਰ ਮਟੈਟਸ ਨਹੀਂ ਹੋ ਜਾਂਦੀ, ਮਟੈਟਸ
ਬਰਾਬਰ ਕਰੀ ਪਹਿਲਾਂ ਦੀ ਲੌਲ।
ਹਾਂਜੀ ਹਾਂਜੀ ਹਾਂਜੀ।
ਪਸ਼ੂ ਦਾ ਮਤਲਬ ਥਣ ਸੁੱਜ ਗਿਆ।
ਦੋਸਤੋ, ਬਾਈ ਜੀ ਡਾਕਟਰ ਦਾ ਨਾਲ ਡਾਕਟਰੀ ਵੈਟਰਨਰੀ ਡਾਕਟਰ ਵੀ ਆ, ਤਾਂ ਹੀ ਤੁਹਾਡੀ ਇਹਨਾਂ ਨਾਲ ਗੱਲਬਾਤ ਕਰਵਾਈ ਸੀ। ਜੋ ਆਪਾਂ ਕਹਿੰਦੇ ਆ ਪਸ਼ੂਆਂ ਦਾ ਲੇਵਾ ਉੱਚਾ ਨੀਵਾਂ, ਲੌਲ ਵਗੈਰਾ ਕਹਿ ਦਿੰਦੇ ਆ, ਥਣਾਂ ਦੇ ਵਿੱਚ ਪ੍ਰੋਬਲਮ ਆ ਜਾਂਦੀ ਆ। ਜੇ ਕਿਸੇ ਵੀ ਦੋਸਤ ਮਿੱਤਰ ਨੇ ਦਵਾਈ ਵਗੈਰਾ ਲੈਣੀ ਹੈ ਤਾਂ ਤੁਸੀਂ ਡਾਕਟਰ ਸਾਹਿਬ ਨਾਲ ਗੱਲਬਾਤ ਕਰ ਸਕਦੇ ਹੋ। ਬਾਈ ਜੀ ਆਪਣਾ ਮੋਬਾਈਲ ਨੰਬਰ ਜ਼ਰੂਰ ਬੋਲ ਦਿਓ,
ਚੁਰਾਨਵੇਂ ਛੇ ਚੌਂਤੀ ਤੇ ਉੱਨੀ ਅੱਠ ਸੌ ਪੰਜਾਹ ਜੀ, ਚੁਰਾਨਵੇਂ ਛੇ ਚੌਂਤੀ ਉੱਨੀ ਅੱਠ ਸੌ ਪੰਜਾਹ।
ਦੁਬਾਰਾ ਫਿਰ ਬੋਲ ਦਿਓ। ਧੰਨਵਾਦ ਜੀ।
ਬਾਕੀ ਦਵਾਈ ਆਪਾਂ ਕੋਰੀਅਰ ਕਰਾ ਦਿੰਦੇ ਆ, ਜ਼ਿਲ੍ਹਾ
ਹਾਂਜੀ ਹਾਂਜੀ।
ਆਪਾਂ ਤਾਂ ਇਹ ਤੋਂ ਦੋ ਸਾਲ ਪਹਿਲਾਂ ਦਵਾਈ ਵਰਤੀ ਡਾਕਟਰ ਨਾਲ ਲਿਆਏ ਆਪਣੀ।
ਬਠਿੰਡਾ ਤੇ ਪਿੰਡ ਆਪਣਾ ਤਲਵੰਡੀ ਸਾਬੋ ਦੇ ਨਾਲ ਆ ਲਾ ਲੈਣਾ।